ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ ਰੱਖਿਆ ਹੋਇਆ ਚੜ੍ਹਦਾ ਪੰਜਾਬ, ਉਹ ਸਾਡੇ ਭਰਾ ਨੇ। ਤੁਸੀਂ ਮਾੜਾ ਜਿਹਾ ਉਹਨਾਂ ਨੂੰ ਸਾਈਡ ਤੇ ਕਰੋ, ਪਾਸੇ ਕਰਕੇ ਸਾਡੇ ਨਾਲ ਸਿੱਧੇ ਹੋ ਕੇ ਆਓ ਤੇ ਫਿਰ ਵੇਖੋ ਸੱਟਾਂ ਤੇ ਕੁਰਲਾੜ ਸੁਣੀਂਦੇ ਨੇ ਦਿੱਲੀ ਤੱਕ ਕਿ ਨਹੀਂ, ਤੁਹਾਨੂੰ ਵੀ ਪਤਾ ਲੱਗ ਜਾਊਗਾ। ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਨਾਲ ਲੜ ਨਹੀਂ, ਸਾਡੇ ਉਹ ਪੰਜਾਬੀ ਪੁੱਤਰ ਨੇ, ਸਾਡੇ ਉਹ ਪੰਜਾਬੀ ਵੀਰ ਨੇ, ਸਾਡਾ ਉਹਨਾਂ ਨਾਲ ਸਾਂਝ, ਰਹਿਤਲ ਬਹਿਤਲ ਹਰ ਚੀਜ਼ ਇੱਕ ਹੈ। ਅਸੀਂ ਉਹਨਾਂ ਨਾਲ ਲੜਨਾ ਨਹੀਂ, ਉਹਨਾਂ ਨੂੰ ਪਾਸੇ ਕਰਕੇ ਸਿੱਧੇ ਹੋ ਕੇ ਸਾਡੇ ਨਾਲ ਆਓ। ਕਿ ਮੋਦੀ ਗਰੁੱਪ ਹੋ ਗਿਆ ਤੇ ਇਹ ਜਿੰਨਾ ਵੀ ਗੋਦੀ ਮੀਡੀਆ, ਇਹ ਸਾਰੇ ਤੁਸੀਂ ਮੇਰਾ ਭਰਾ ਇਕੱਠੇ ਹੋ ਕੇ ਇੱਥੇ ਆ ਜਾਓ ਤੇ ਬਾਰਡਰ ਤੇ ਫਿਰ ਪਤਾ ਲੱਗ ਜਾਊਗਾ ਕੌਣ ਕਿੰਨੇ ਕੁ ਪਾਣੀ 'ਚ ਆ। ਬਾਕੀ ਅਮਨ ਫੈਲਾਓ, ਪਿਆਰ ਫੈਲਾਓ, ਨਫ਼ਰਤ ਦਾ ਪ੍ਰਚਾਰ ਮਤ ਕਰੋ। ਇੱਕ ਇਹਨਾਂ ਦਾ ਮੇਜਰ ਗੋਬਰ ਆ, ਉਹ ਕਹਿ ਰਿਹਾ ਸੀ ਕਿ ਮੈਂ ਪਾਕਿਸਤਾਨ ਦੇ ਬੱਚੇ ਵੀ ਮਾਰ ਦੇਣੇ ਆ, ਮੈਨੂੰ ਬਾਰਡਰ ਤੇ ਜਾਣ ਦਿਓ। ਤੇ ਪੁੱਤ ਆ ਜਾ ਬਾਰਡਰ ਤੇ, ਅਸੀਂ ਕਿਹੜਾ ਅੱਗੋਂ ਮਹਿੰਦੀ ਲਾ ਕੇ ਬੈਠੇ ਆਂ ਜਾਂ ਪਾਕਿਸਤਾਨ ਕਿਹੜਾ ਟੌਫੀ ਆ ਚੱਕ ਕੇ ਤੁਸੀਂ ਮੂੰਹ 'ਚ ਪਾ ਲਓਗੇ। ਮੈਂ ਤੈਨੂੰ ਇੱਕ ਹੋਰ ਗੱਲ ਦੱਸ ਦਿਆਂ ਗੋਬਰ ਸਾਹਿਬ, ਕਿ ਜਿੰਨਾ ਤੁਹਾਡੀ ਆਰਮੀ ਕੋਲ ਅਸਲਾ ਨਾ, ਓਨਾ ਅਸਲਾ ਮੇਰੇ ਪਿੰਡ ਦੇ ਵਿੱਚ ਪਿਆ ਹੋਊਗਾ, ਤੇ ਜਿੰਨਾ ਤੁਹਾਡੇ ਸਾਰੇ ਅਦਾਰਿਆਂ ਦੇ ਕੋਲੇ, ਸਿਕਿਉਰਿਟੀ ਵਾਲੇ ਅਦਾਰਿਆਂ ਕੋਲ ਅਸਲਾ ਨਾ, ਓਨਾ ਸਾਡੇ ਇੱਕ ਜ਼ਿਲ੍ਹੇ ਮੰਡੀ ਬਹਾਉਦੀਨ ਦੇ ਵਿੱਚ ਪਿਆ ਹੋਊਗਾ। ਤੇ ਸਾਡੀ ਗੌਰਮੈਂਟ ਨੇ ਸਾਨੂੰ ਇਜਾਜ਼ਤ ਵੀ ਤਾਂ ਹੀ ਦਿੱਤੀ ਹੋਈ ਆ ਵੈਪਨ ਰੱਖਣ ਦੀ। ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ ਰੱਖਿਆ ਹੋਇਆ ਚੜ੍ਹਦਾ ਪੰਜਾਬ, ਉਹ ਸਾਡੇ ਭਰਾ ਨੇ। ਤੁਸੀਂ ਮਾੜਾ ਜਿਹਾ ਉਹਨਾਂ ਨੂੰ ਸਾਈਡ ਤੇ ਕਰੋ, ਪਾਸੇ ਕਰਕੇ ਸਾਡੇ ਨਾਲ ਸਿੱਧੇ ਹੋ ਕੇ ਆਓ ਤੇ ਫਿਰ ਵੇਖੋ ਸੱਟਾਂ ਤੇ ਕੁਰਲਾੜ ਸੁਣੀਂਦੇ ਨੇ ਦਿੱਲੀ ਤੱਕ ਕਿ ਨਹੀਂ, ਤੁਹਾਨੂੰ ਵੀ ਪਤਾ ਲੱਗ ਜਾਊਗਾ। ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਨਾਲ ਲੜ ਨਹੀਂ, ਸਾਡੇ ਉਹ ਪੰਜਾਬੀ ਪੁੱਤਰ ਨੇ, ਸਾਡੇ ਉਹ ਪੰਜਾਬੀ ਵੀਰ ਨੇ, ਸਾਡਾ ਉਹਨਾਂ ਨਾਲ ਸਾਂਝ, ਰਹਿਤਲ ਬਹਿਤਲ ਹਰ ਚੀਜ਼ ਇੱਕ ਹੈ। ਅਸੀਂ ਉਹਨਾਂ ਨਾਲ ਲੜਨਾ ਨਹੀਂ, ਉਹਨਾਂ ਨੂੰ ਪਾਸੇ ਕਰਕੇ ਸਿੱਧੇ ਹੋ ਕੇ ਸਾਡੇ ਨਾਲ ਆਓ। ਬਾਕੀ ਮੋਦੀ ਗਰੁੱਪ ਹੋ ਗਿਆ ਤੇ ਇਹ ਜਿੰਨਾ ਵੀ ਗੋਦੀ ਮੀਡੀਆ, ਇਹ ਸਾਰੇ ਤੁਸੀਂ ਮੇਰਾ ਭਰਾ ਇਕੱਠੇ ਹੋ ਕੇ ਇੱਥੇ ਆ ਜਾਓ ਤੇ ਬਾਰਡਰ ਤੇ ਫਿਰ ਪਤਾ ਲੱਗ ਜਾਊਗਾ ਕੌਣ ਕਿੰਨੇ ਕੁ ਪਾਣੀ 'ਚ ਆ। ਬਾਕੀ ਅਮਨ ਫੈਲਾਓ, ਪਿਆਰ ਫੈਲਾਓ, ਨਫ਼ਰਤ ਦਾ ਪ੍ਰਚਾਰ ਮਤ ਕਰੋ। ਇੱਕ ਇਹਨਾਂ ਦਾ ਮੇਜਰ ਗੋਬਰ ਆ, ਉਹ ਕਹਿ ਰਿਹਾ ਸੀ ਕਿ ਮੈਂ ਪਾਕਿਸਤਾਨ ਦੇ ਬੱਚੇ ਵੀ ਮਾਰ ਦੇਣੇ ਆ, ਮੈਨੂੰ ਬਾਰਡਰ ਤੇ ਜਾਣ ਦਿਓ। ਤੇ ਪੁੱਤ ਆ ਜਾ ਬਾਰਡਰ ਤੇ, ਅਸੀਂ ਕਿਹੜਾ ਅੱਗੋਂ ਮਹਿੰਦੀ ਲਾ ਕੇ ਬੈਠੇ ਆਂ ਜਾਂ ਪਾਕਿਸਤਾਨ ਕਿਹੜਾ ਟੌਫੀ ਆ ਚੱਕ ਕੇ ਤੁਸੀਂ ਮੂੰਹ 'ਚ ਪਾ ਲਓਗੇ। ਮੈਂ ਤੈਨੂੰ ਇੱਕ ਹੋਰ ਗੱਲ ਦੱਸ ਦਿਆਂ ਗੋਬਰ ਸਾਹਿਬ, ਕਿ ਜਿੰਨਾ ਤੁਹਾਡੀ ਆਰਮੀ ਕੋਲ ਅਸਲਾ ਨਾ, ਓਨਾ ਅਸਲਾ ਮੇਰੇ ਪਿੰਡ ਦੇ ਵਿੱਚ ਪਿਆ ਹੋਊਗਾ, ਤੇ ਜਿੰਨਾ ਤੁਹਾਡੇ ਸਾਰੇ ਅਦਾਰਿਆਂ ਦੇ ਕੋਲੇ, ਸਿਕਿਉਰਿਟੀ ਵਾਲੇ ਅਦਾਰਿਆਂ ਕੋਲ ਅਸਲਾ ਨਾ, ਓਨਾ ਸਾਡੇ ਇੱਕ ਜ਼ਿਲ੍ਹੇ ਮੰਡੀ ਬਹਾਉਦੀਨ ਦੇ ਵਿੱਚ ਪਿਆ ਹੋਊਗਾ। ਤੇ ਸਾਡੀ ਗੌਰਮੈਂਟ ਨੇ ਸਾਨੂੰ ਇਜਾਜ਼ਤ ਵੀ ਤਾਂ ਹੀ ਦਿੱਤੀ ਹੋਈ ਆ ਵੈਪਨ ਰੱਖਣ ਦੀ।